ਆਉਂਦੇ ਨੇ ਕੈਮਰੇ ਦੇ ਬਾਹਰ ਮੂੰਹ ਮਾ ਬੰਦੇ ਬੰਦੇ ਨੇ ਪਗਲੇ।
ਉਹ ਕੈ
ਉਧਰੋਂ ਬਾਹਰ ਨਹੀਂ ਗਏ ਯਾਰ, ਨਾਲ ਦੀ ਗਲੀ ਚੋਂ। ਉਹ ਤਾਂ ਫਿਰ ਹੈਗੇ ਨੇ, ਆਪਾਂ ਡੇਅਰੀ ਵਾਲਿਆਂ ਦੇ ਸਾਰਿਆਂ ਦੇ ਲੱਗੇ ਨੇ।
ਫਿਰ ਉਹ ਪੁੱਲ ਕੋਲ ਬੱਲੂ ਵਾਲੇ ਸਾਰੇ ਚੈੱਕ ਕਰਾ ਲਾਂਗੇ।
ਹਾਂ, ਉਹ ਤਾਂ ਫਿਰ ਕ- ਉਵੇਂ ਉਵੇਂ ਨਿਕਲਦੇ।
ਰੋਗੇ ਪਰਲਾ ਪਰਲਾ ਉਤਲਾ ਉਤਲਾ ਯਾਰ, ਉਤਲਾ।
ਹਾਂ, ਨਹੀਂ ਇਹ ਤਾਂ ਦੋ ਵਜੇ ਗਏ ਨੇ ਵਾਪਸ।
ਕੀ ਪਤਾ ਲੱਗੇਗਾ ਕਿ ਬੋਰਡ ਨੇ ਬੱਲੇ, ਆਪਾਂ ਨੂੰ ਕੀ ਪਤਾ ਲੱਗੇਗਾ?
ਪੁਲਿਸ ਆ ਜਾਣੀ।
ਕੈਮਰਾ ਵੇਖਦਾ ਹੀ ਨਹੀਂ ਨਾ ਇਹ ਕੁਝ। ਇਹ ਕੈਮਰੇ 'ਚ ਨਹੀਂ ਆਪਾਂ ਨੂੰ ਕੁਝ ਪਤਾ ਲੱਗਣਾ, ਕੋਈ ਕੁਝ ਵਿਖਦਾ ਹੀ ਨਹੀਂ ਨਾ, ਇੰਦਰ ਟੈਲੀਕਾਮ ਬੋਰਡ।
ਅੱਛਾ ਜੀ।
ਦੋ ਦਿਨ ਨੇੜੇ ਤੇੜੇ ਤੋਂ ਬਾਹਰੋਂ ਬੰਦਾ
ਸਤਿ ਸ਼੍ਰੀ ਅਕਾਲ ਸਰ।
ਜਿੰਨੇ ਲੋਨ ਫਿਰਿਆ ਤੇ ਜਿੰਨੇ ਉਹ
ਪ੍ਰਤਾਪ ਨੂੰ ਵੀ ਖਾਈਏ।
ਸ਼ਟਰ ਚੱਕਦੇ ਹੋ? ਕਿਉਂ ਕਿ
ਅੱਛਾ, ਕਿੱਥੇ ਵੇਖੇ?
ਕਿੰਨਾ ਨੇ?
ਮੈਂ ਕਿੱਥੇ ਆਉਂਗਾ? ਆ ਚੱਲੀਏ, ਕੈਮਰੇ ਵਿੱਚ ਹੈ ਉਹ ਮਾਮੇ ਵਾਲਾ ਦੇ ਲੱਗੇ ਇੱਕ ਛੱਤੀ ਦੇ।
ਪਹਿਲਾਂ ਦੀ ਵੀਡੀਓ ਵੇਖੋ ਤੁਸੀਂ, ਆਦੀ ਰਿਕਾਰਡਿੰਗ ਕਰਕੇ।
ਚੱਲ ਇੱਧਰ।
ਇਹਦਾ ਟਾਈਮ ਨਹੀਂ ਸਹੀ ਹੈਗਾ।
ਬੜੇ ਆਰਾਮ ਦੇ ਨਾਲ ਚੂਜ਼ ਕਰ ਕਰਕੇ ਹੈ।
ਆਹ ਤਾਂ ਲਿਆਂਦੀ ਉਹਨੇ ਅਜੇ ਅਜੇ ਹਫਤਾ ਨਹੀਂ ਹੋਇਆ ਇਹ ਤਾਂ ਲਿਆਂਦੀ ਹੋਣਾ ਹੁਣ ਗੱਲਾਂ ਖਤਮ
ਇਹਦੇ ਚ ਆਈਫੋਨ ਪਏ ਸੀ, ਇਕੱਲੇ ਆਈਫੋਨ ਹੀ ਕੱਢੇ ਸੀ ਤੇ ਉੱਥੋਂ ਸਾਰੇ ਫੋਨ ਲੈ ਗਏ ਜਾ ਕੇ।
ਛੱਤ ਬਾਲੇ ਲਈ ਹੋਵੇ, ਉਹ ਪੜ ਦਿੰਦੇ ਨੇ ਆ ਚਾਰ।
ਦੋ ਇੰਚੀ।
ਮੋਬਾਈਲ ਤਾਂ ਸੋਨੇ
ਸੋਨੇ।
ਆ ਵੇਖੋ ਨਾ, ਆ ਆ ਮੋਬਾਈਲ ਪਏ ਸਾਰੇ ਨਾਲੇ ਆ ਚੱਕੇ।
ਉਹ ਵੇਖਿਆ ਸੀ, ਕਿੱਟ ਬੈਗ ਵੀ ਇੱਥੇ ਪਏ ਸੀ ਇਹਨਾਂ ਦੇ ਆਪਦੇ, ਉਹੀ ਭਰ ਕੇ ਲੈ ਗਿਆ ਤਿੰਨ ਚਾਰ। ਉਹ ਬੈਗ ਜਿਹਾ ਦਿਖਾਈ ਇੱਕ।
ਪਰਲੀਆਂ ਪਰਲੀਆਂ ਨਾ ਕਦੋਂ ਕੁ
ਇਹਨੂੰ ਸਾਰੇ ਪਤਾ ਮਾਡਲਾਂ ਦਾ, ਸਾਰਾ ਪਤਾ ਇਹਨੂੰ।
ਜਿਹੜੀ ਕੱਲ ਦੀ ਮੰਨ ਲਈ ਇਹਨਾਂ ਦਾ ਭਰੋਲੀਆ ਪਤਾ ਲੱਗ ਗਿਆ ਨਾ, ਜਿਹੜਾ ਕੱਲ ਆਪਣਾ
ਬੜੀ ਵੱਡੀ, ਬੜੀ ਮਾੜੀ ਗੱਲ ਹੈ। ਸਾਡਾ ਵੀਰ ਸਮਾਜ ਸੇਵੀ ਹੈ, ਜਿੱਥੇ ਵੀ ਕਿਸੇ ਨੂੰ ਮੁਸ਼ਕਲ ਆਉਂਦੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੁੰਦਾ ਹੈ ਔਰ ਸਾਰੀ ਜ਼ਿੰਦਗੀ ਦੀ ਕਮਾਈ ਇੱਕ ਹਿਸਾਬ ਦੇ ਨਾਲ ਚੋਰ ਲੈ ਗਏ ਨੇ। ਹਾਲਾਤ ਸ਼ਹਿਰ ਦੇ ਬੜੇ ਮਾੜੇ ਨੇ, ਵੱਧ ਤੋਂ ਬੱਤਰ ਨੇ ਕਹਿਣ ਤੋਂ ਭਾਵੇਂ। ਮਸਲਾ ਮਾਮਲਾ ਚਿੱਟੇ ਦਾ ਹੈ, ਥਾਂ ਥਾਂ ਤੇ ਚਿੱਟਾ ਵਿਕ ਵੀ ਰਿਹਾ, ਲੋਕ ਲਾਹ ਵੀ ਰਹੇ ਨੇ। ਚਿੱਟੇ ਵਾਲਿਆਂ ਦਾ ਹੀ ਕੰਮ ਹੈ, ਹੋਰ ਕਿਸੇ ਦੀ ਜ਼ਰੂਰਤ ਹੀ ਨਹੀਂ ਪੈਂਦੀ। ਤੇ ਲਾ ਐਂਡ ਆਰਡਰ ਤਾਂ ਜਲਾਲਾਬਾਦ ਦੇ ਵਿੱਚ ਫੇਲ ਹੀ ਹੈ, ਖਾਸ ਕਰਕੇ ਜਲਾਲਾਬਾਦ ਦੇ ਵਿੱਚ ਕੋਈ ਸ਼ਰੇਆਮ ਚਿੱਟਾ ਵਿਕੀ ਜਾਂਦਾ ਹੈ ਤੇ ਵਿਕਾਈ ਵੀ ਜਾਂਦੇ ਨੇ। ਗੱਲ ਮੁੱਕਦੀ ਇੱਥੇ ਤੇ ਉਹਨਾਂ ਦਾ ਹੀ ਕਾਰਨਾਮਾ ਹੈ, ਇੱਕ ਨਹੀਂ, ਇਹ ਸਾਰਿਆਂ ਨਾਲੋਂ ਵੱਡੀ ਚੋਰੀ ਹੈ ਇਸ ਸਾਲ ਦੀ। ਔਰ ਅਸੀਂ ਚੇਤਾਵਨੀ ਦਿੰਦੇ ਹਾਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਕੰਮ ਹੀ ਪੁਲਿਸ ਦਾ ਯਾਰ, ਤੇ ਜੇ ਤਾਂ ਇਹ ਚੋਰ ਟਰੇਸ ਕਰ ਲਓ, ਨਹੀਂ ਤਾਂ ਜਿਵੇਂ ਖਾਲਸਾ ਜੀ ਸਾਡੇ ਵੀਰ ਨੇ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਕੱਲ ਬਾਜ਼ਾਰ ਬੰਦ ਸੀ, ਫੇਰ ਸਾਨੂੰ ਮਜਬੂਰਨ ਸਾਨੂੰ ਉਹੀਓ ਧਰਨੇ ਵਾਲੇ ਚੌਂਕ ਤੇ, ਬੱਤੀਆਂ ਵਾਲੇ ਚੌਂਕ ਤੇ ਮਜਬੂਰ ਨਾ ਕੀਤਾ ਜਾਵੇ ਜਾਣ ਨੂੰ। ਮੈਨੂੰ ਲੱਗਦਾ ਵੀ ਇੱਕ ਦੋ ਮਾਮਲੇ ਹੋਰ ਵੀ ਨੇ, ਪੁਲਿਸ ਢਿੱਲ ਵਰਤ ਰਹੀ ਹੈ, ਖਾਸ ਕਰਕੇ ਗੁੰਡਿਆਂ ਨਾਲ, ਚੋਰਾਂ ਨਾਲ ਇਹਨਾਂ ਦੀ ਭਰਪੀ ਹੈ, ਯਾਰਾਨਾ ਹੈ, ਪੁਗਾ ਰਹੀ ਹੈ, ਤੇ ਅਸੀਂ ਇਹ ਗੱਲ ਬਰਦਾਸ਼ਤ ਨਹੀਂ ਕਰਾਂਗੇ। ਪਰ ਪੁਲਿਸ ਕਵਰ ਹੁੰਦਾ ਤਾਂ ਅਸੀਂ ਮਜਬੂਰਨ ਜਿਹੜਾ ਬੱਤੀਆਂ ਵਾਲਾ ਚੌਂਕ ਜਾਮ ਕਰਾਂਗੇ। ਇਹਦੇ 'ਚ ਸਾਰੀ ਦੀ ਸਾਰੀ ਜ਼ਿੰਮੇਵਾਰੀ ਜਲਾਲਾਬਾਦ ਪੁਲਿਸ ਦੀ ਹੈ। ਇਹਦੇ 'ਚ ਮੁੜ ਕੇ ਨਾ ਕੱਲ੍ਹ ਨੂੰ ਕਿਹਾ ਜੇ ਵੀ ਤੁਸੀਂ ਕਿਸਾਨ ਆ ਕੇ ਜਾਂ ਜਥੇਬੰਦੀ ਆ ਕੇ ਦਵਾ ਦਵ ਰੋਡ ਜਾਮ ਕਰ ਦਿੰਦੀਆਂ ਨੇ, ਦੱਸਦੇ ਨਹੀਂ। ਬਿਲਕੁਲ ਸਾਡੀ ਮਜਬੂਰੀ ਬਣ ਜਾਣੀ, ਹੁਣ ਸਾਰੀ ਜ਼ਿੰਦਗੀ ਦੀ ਕਮਾਈ ਲੁੱਟ ਕੇ ਲੈ ਗਏ ਤਾਂ ਇਹਦੇ 'ਚ ਨਾ ਕਾਰਵਾਈ ਕਰਨਗੇ ਤਾਂ ਸਾਡੀ ਮਜਬੂਰੀ ਬਣ ਜਾਣੀ। ਠੀਕ ਹੈ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਲੱਗੀ ਹੋਈ ਹੈ ਜੀ, ਪੁਲਿਸ ਕੈਮਰੇ ਛਾਣ ਰਹੀ ਹੈ, ਲੱਗਦਾ ਪਤਾ ਹੁਣ ਕੀ ਕਰਦੇ, ਉਸ ਤੋਂ ਬਾਅਦ ਦੁਬਾਰਾ ਕਾਰਵਾਈ ਵੇਖਾਂਗੇ ਅਸੀਂ ਕੀ ਕਰਨੀ ਆਪਦੀ।
ਹਾਂਜੀ ਪ੍ਰਧਾਨ ਜੀ, ਜੋ ਅ, ਰਾਤ ਇੰਦਰ ਟੈਲੀਕਾਮ ਤੇ ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ?
ਬਹੁਤ ਹੀ ਮੰਦਭਾਗੀ ਘਟਨਾ ਹੈ ਕਿ ਜਿਹੜੇ ਸਾਡੇ ਵੀਰ ਦੇ ਪੰਜਾਹ ਤੋਂ ਸੱਠ ਜਿਹੜੇ ਮੋਬਾਈਲ ਚੋਰਾਂ ਵੱਲੋਂ ਰਾਤ ਚੋਰੀ ਕੀਤੇ ਗਏ ਹਨ। ਪ੍ਰਸ਼ਾਸਨ ਨੂੰ ਔਰ ਔਰ ਪੰਜਾਬ ਪੁਲਿਸ ਨੂੰ ਖਾਸ ਕਰਕੇ ਅਪੀਲ ਹੈ ਕਿ ਇਹੋ ਜਿਹੇ ਚੋਰਾਂ ਤੇ ਨੱਥ ਪਾਈ ਜਾਵੇ, ਜੋ ਕਿ ਚੋਰੀ ਦੇ ਵਾਰਦਾਤਾਂ ਅਸੀਂ ਰੋਕ ਸਕੀਏ। ਤੇ ਮੇਰੇ ਵੀਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਪੁਲਿਸ ਨੂੰ ਦੁਬਾਰਾ ਫਿਰ ਅਪੀਲ ਹੈ ਜੀ ਕਿ ਚੋਰਾਂ ਨੂੰ ਫੜ ਕੇ ਜੋ ਇਹਨਾਂ ਦਾ ਸਮਾਨ ਇਹਨਾਂ ਨੂੰ ਵਾਪਸ ਦਵਾਇਆ ਜਾਵੇ।
ਲੱਗਦਾ ਨਹੀਂ ਕਿ ਲਗਾਤਾਰ ਮੋਬਾਈਲ ਦੀਆਂ ਦੁਕਾਨਾਂ ਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ?
ਮੋਬਾਈਲ ਦੇ ਨਿਸ਼ਾਨਾ ਤਾਂ ਬਣਾਇਆ ਜਾ ਰਿਹਾ ਜੀ ਕਿ ਮੋਬਾਈਲਾਂ ਦੀਆਂ ਦੁਕਾਨਾਂ ਤੇ ਸਮਾਨ ਕਾਫੀ ਜ਼ਿਆਦਾ ਪਿਆ ਹੁੰਦਾ ਹੈ ਤੇ ਮੋਬਾਈਲ ਵੇਚਣਾ ਹਰੇਕ ਬੰਦੇ ਨੂੰ ਸੌਖਾ ਲੱਗਦਾ ਹੈ। ਇਹਨਾਂ ਕੋਲ ਜਿਵੇਂ ਹੁਣ ਫੋਨ ਰਾਤ ਚੋਰੀ ਹੋਏ, ਡੱਬੇ ਬੰਦ ਹੈ, ਉਹ ਪਤਾ ਨਹੀਂ ਉਹ ਜਲਾਲਾਬਾਦ ਵਿਕਣਗੇ ਕਿ ਪਤਾ ਨਹੀਂ ਕਿੱਥੇ ਜਾ ਕੇ ਵਿਕਣਗੇ। ਉਹ ਕਈ ਦੁਕਾਨਦਾਰ ਉਹ ਪੀਸ ਲੈ ਲੈਂਦੇ, ਦੇਖਦੇ ਨਹੀਂ ਆ।
ਹਾਂਜੀ ਸਰ, ਅੱਜ ਜੋ ਸ਼ਾਪ ਤੇ ਚੋਰੀ ਹੋਈ ਹੈ, ਅ, ਕਿੰਨੇ ਕੁ ਵਜੇ ਦੀ ਇਹ ਘਟਨਾ ਹੈ?
ਇਹ ਇੱਕ ਡੇਢ ਵਜੇ ਦੀ ਘਟਨਾ ਜੀ।
ਰਾਤ ਦੀ?
ਹਾਂਜੀ, ਰਾਤ ਇੱਕ ਡੇਢ ਵਜੇ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਘੱਟੋ ਘੱਟ ਸੱਠ ਸੱਤਰ ਪੀਸ ਹੋਣਗੇ ਜੀ ਜਿਹੜੇ ਲੈ ਗਏ ਨੇ।
ਪਤਾ ਕਿਵੇਂ ਚੱਲਿਆ ਜੀ ਤੁਹਾਨੂੰ?
ਤੇ ਸਵੇਰੇ ਮੇਰੇ ਘਰੇ ਲੜਕਾ ਦੱਸ ਕੇ ਆਇਆ, ਸਾਹਮਣੇ ਦੁਕਾਨ ਵਾਲਾ, ਉਹ ਦੱਸ ਕੇ ਆਇਆ ਘਰੇ।
ਸ਼ਟਰ ਅ, ਭੰਨਿਆ ਗਿਆ ਜਾਂ ਕੋਈ?
ਪਿੱਛੋਂ ਕੰਧ ਤੋੜੀ ਗਈ।
ਪਿੱਛੋਂ ਕੰਧ ਤੋੜੀ?
ਹਾਂਜੀ।
ਕੋਈ ਆਇਆ ਕੋਈ ਕੈਮਰਿਆਂ ਦੇ ਵਿੱਚ ਪਤਾ ਲੱਗਿਆ?
ਕੈਮਰੇ ਦੇ ਵਿੱਚ ਫੋਟੋ ਆ ਰਹੀ ਪਰ ਦਿਖ ਨਹੀਂ ਰਿਹਾ ਬੰਦਾ, ਉੱਤੇ ਮੂੰਹ ਲੇਟਿਆ ਉਹਨਾਂ ਦਾ, ਵੇਖ ਨਹੀਂ ਰਿਹਾ ਉਹਨਾਂ ਨੂੰ।
ਕੀ ਚੀਜ਼ ਸਾਹਮਣੇ ਆਈ ਸਰ?
ਇਹ ਜਿਹੜਾ ਮੌਕੇ ਤੇ ਅਸੀਂ ਆਏ ਆ, ਇਹਨਾਂ ਦੇ ਜਿਹੜਾ ਦੁਕਾਨ ਹੈਗੀ ਆ ਟੈਲੀਕਾਮ ਦੀ ਹੈਗੀ ਆ, ਤੇ ਅਸੀਂ ਜਿਹੜਾ ਇਹਨਾਂ ਦੇ ਸੀਸੀਟੀਵੀ ਚੈੱਕ ਕੀਤੇ ਆ, ਸੀਸੀਟੀਵੀ ਤੋਂ ਜਿਹੜਾ ਕਲੀਅਰ ਹੋਇਆ ਕਿ ਇਹਨਾਂ ਦੇ ਜਿਹੜਾ ਮੋਬਾਈਲ ਰਾਤ ਜਿਹੜਾ ਕੈਮਰੇ ਵਿੱਚ ਆਇਆ ਕਿ ਜਿਹੜਾ ਇੱਕ ਮ- ਅ, ਬੰਦਾ ਆ ਕੇ ਕੈਬ ਕੀਤੀ ਹੋਈ ਆ ਤੇ ਜਿਹੜੇ ਇਹਨਾਂ ਦੇ ਜਿਹੜਾ ਮੋਬਾਈਲ ਲੈ ਕੇ ਗਿਆ।
ਸਰ, ਪੀਸੀਆਰ ਨਹੀਂ ਹੈਗੀ ਸੀ ਇਸ ਅ, ਜੇਕਰ ਆਪਾਂ ਗੱਲ ਕਰ ਲਈਏ ਇਸ ਰਸਤੇ ਦੇ ਉੱਤੇ?
ਪੀਸੀਆਰ ਰਾਤ ਨੂੰ ਰਾਊਂਡ ਤੇ ਰਹਿੰਦੀ ਆ ਤਕਰੀਬਨ ਸਾਰੇ ਸ਼ਹਿਰ ਦੇ ਵਿੱਚ, ਤੇ ਬਾਕੀ ਉਹ ਵੀ ਕਲੀਅਰ ਕਰ ਰਹੇ ਨੇ ਆ ਕਿ ਕਿੰਨੇ ਤੋਂ ਕਿੰਨੇ ਵਜੇ ਇੱਧਰ ਉਹਨਾਂ ਦਾ ਗੇੜਾ ਰਿਹਾ।
ਸਰ, ਕਿੰਨੇ ਤੋਂ ਕਿੰਨੇ ਮੋਬਾਈਲ ਚੱਕੇ ਗਏ, ਪਤਾ ਲੱਗਿਆ ਜੀ ਕੁਛ?
ਇਹ ਹਾਲੇ ਕਲੀਅਰ ਨਹੀਂ ਹੋਇਆ ਕਿੰਨੇ ਮੋਬਾਈਲ ਚੱਕੇ ਗਏ, ਚੈੱਕ ਕਰ ਰਹੇ ਹਾਂ ਹਾਲੇ ਕਿੰਨੇ ਉਹਨਾਂ ਦੀ ਗਿਣਤੀ ਲੈ ਰਹੇ ਹਾਂ ਉਹਨਾਂ ਤੋਂ।
ਠੀਕ ਹੈ, ਠੀਕ ਹੈ। ਤਾਂ ਬਿਲਕੁਲ ਪੁਲਿਸ।